ਤਿਆਰ ਨਹੀਂ ਹੋਈ ਉਹ।
ਅੱਛਾ।
ਹਾਂ, ਇੱਕ ਤੇਲ ਹੋਰ ਤਿਆਰ ਕੀਤਾ ਆ, ਉਹ ਗਰੋਥ ਚਲਾ ਦੂਗਾ ਤੁਹਾਡੀ, ਠੀਕ ਆ। ਇੱਕ ਤਾਂ ਤੇਲ ਲੈ ਜਾਓ ਹਲੇ, ਇਹ ਹੇਅਰ ਫਾਲ ਤੋਂ, ਵਾਲ ਮੋਟੇ ਕਰਨ ਤੋਂ ਹੈ।
ਠੀਕ ਹੈ।
ਨਹੀਂ ਬਾਈ, ਬਣੇ ਬਣਾਇਆ ਸੀ ਸਾਲਾ, ਕਾਮਯਾਬ ਨਹੀਂ ਹੋਇਆ।
ਠੀਕ ਹੈ।
ਇਹ ਤਾਂ ਬਲੇਡ ਲਵਾ ਲਿਆ ਕਰ ਵੀਰੇ। ਆ ਚੱਲ ਵੀ ਲੂ, ਜਿੱਥੇ ਸੀਗੇ ਵਾਲ ਉੱਥੇ ਤਾਂ ਆ ਗਏ। ਜੇ ਤੁਸੀਂ ਕਹੋਗੇ ਉਰੇ ਉਰੇ ਨਹੀਂ ਆਉਣੇ, ਇੱਥੇ ਨਹੀਂ ਆਉਣੇ, ਆ ਤਾਂ ਹੈਗੇ ਸੀਗੇ ਉੱਥੇ ਉੱਥੇ ਆਉਣੇ। ਹਾਂਜੀ, ਆ ਬਾਈ ਦੇ ਸਾਰੇ ਵਾਲ ਆਏ ਨੇ, ਇੱਕ ਵੀ ਵਾਲ ਨਹੀਂ ਸੀ ਉਰੇ। ਬਲੇਡ ਲਵਾ ਲਿਆ ਕਰੋ ਤੇ ਹੁਣ ਬਲੇਡ ਲਵਾ ਲਵਾ ਕੇ ਲਵਾ ਲਓ ਦਵਾਈ। ਬਾਈ ਜਿਹੜੇ ਦੂਜੀ ਤੀਜੀ ਵਾਰ ਨੇ ਨਾ, ਜਿਨ੍ਹਾਂ ਨੂੰ ਰਿਜ਼ਲਟ ਆ ਗਿਆ, ਉਹ ਬਲੇਡ ਲਵਾ ਕੇ ਲਵਾ ਲਿਆ ਕਰੋ। ਜਿਹਨੇ ਬਲੇਡ ਲਾਉਣਾ, ਥੱਲੇ ਮੁੰਡਾ ਲਾਉਂਦਾ, ਉਹ ਤੋਂ ਥੱਲੇ ਲਵਾ ਲਓ, ਕਿਉਂ ਕਈ ਵਾਰੀ ਦੂਰੋਂ ਆਉਂਦੇ ਨੇ ਕਿ ਹੋ ਕੀ ਰਿਹਾ। ਦੋ ਤਿੰਨ ਵਾਰ ਆਪਾਂ ਦਵਾਈ ਲਾ ਦਿੰਦੇ ਹਾਂ, ਅੰਦਰੋਂ ਇਨਫੈਕਸ਼ਨ ਜੀ ਨਿਕਲੀ ਜਾਂਦੀ, ਉਹਦੀ ਲੇਅਰ ਬਣ ਜਾਂਦੀ ਉੱਤੇ। ਬਲੇਡ ਲਵਾ ਲਓ, ਬਲੇਡ ਲਵਾ ਕੇ ਛੇਤੀ ਰਿਜ਼ਲਟ ਮਿਲ ਜਾਂਦਾ। ਰਿਜ਼ਲਟ ਐਵੇਂ ਮਿਲ ਜਾਂਦਾ, ਫਿਰ ਗੇੜੇ ਵੱਧ ਲੱਗੀ ਜਾਂਦੇ ਨੇ। ਮੇਨ ਗੱਲ ਕੀ ਆ ਕਿ ਮੈਂ ਇਹ ਕਹਿਣਾ ਹੁੰਦਾ, ਰਿਜ਼ਲਟ ਦੇਖ ਲਓ। ਬਲੇਡ ਲਾਉਣ ਦਾ ਮਤਲਬ ਤਾਂ ਆ ਕਿ ਹੁਣ ਤੁਹਾਨੂੰ ਰਿਜ਼ਲਟ ਮਿਲ ਗਿਆ, ਹੁਣ ਆਪਣਾ ਬਲੇਡ ਲਵਾ ਲਓ। ਜਿਹਨੂੰ ਜਿਹਨੂੰ ਤਸੱਲੀ ਆ ਨਾ ਕਿ ਫਰਕ ਪੈ ਰਿਹਾ, ਉਹ ਬਲੇਡ ਲਵਾਈ ਚਲੋ, ਠੀਕ ਆ ਵੀਰੇ। ਪਹਿਲਾਂ ਇਹ ਸੀ ਵੀ ਵਾਲ ਨਿਕਲਦੇ ਨਹੀਂ, ਜਿਹੜਾ ਵਾਲ ਪਹਿਲਾਂ ਦਾ ਆ ਉਹ ਵੱਡਾ ਹੁੰਦਾ, ਜਿਹੜਾ ਨਵਾਂ ਨਿਕਲਦਾ ਬਰੀਕ ਤੇ ਛੋਟਾ ਨਿਕਲਦਾ ਆ, ਉਹ ਫਰਕ ਪਤਾ ਲੱਗ ਜਾਂਦਾ ਆਪਾਂ। ਜਿਹਨੂੰ ਨੂੰ ਫਰਕ ਲੱਗਦਾ ਆ, ਉਹ ਬਲੇਡ ਲਵਾ ਲਿਆ ਕਰੋ। ਤੇਲ ਜਿਹਨੇ ਲੈਣਾ, ਉਹ ਥੱਲੇ ਵਾਲੇ ਫਲੋਰ ਤੋਂ ਮਿਲਦਾ, ਇਹ ਤੋਂ ਨੀਚੇ ਵਾਲੇ ਤੋਂ। ਕੋਈ ਦੂਜੇ ਫਲੋਰ ਤੇ ਚਲੇ ਜਾਂਦੇ ਨੇ, ਉੱਥੇ ਉਹ ਅਗਲੇ ਦਾ ਇੰਸਟੀਚਿਊਟ ਆ, ਉਹ ਲਿਖ ਕੇ ਲਾਇਆ ਹੋਇਆ ਸਪੈਸ਼ਲੀ, ਬਾਹਰੋਂ ਤੰਗ ਹੋਈ ਜਾਂਦੇ ਨੇ। ਥੱਲੇ ਵਾਲੇ ਫਲੋਰ ਤੋਂ ਲੈ ਲਿਓ ਤੇਲ, ਠੀਕ ਹੈ ਜੀ। ਆ ਦਿਖਾਈ ਬਾਈ ਇਹਨਾਂ ਦਾ ਇੱਧਰ।
ਫਰਕ ਹੈਗਾ, ਬਹੁਤ ਬੰਦੇ ਆਏ ਹੋਏ।
ਪਹਿਲੀ ਵਾਰ ਵਾਲੇ ਕਿੰਨੇ ਕੁ ਨੇ? ਪਹਿਲੀ ਵਾਰ ਵਾਲੇ ਪਹਿਲੀ ਵਾਰ ਵਾਲੇ ਵੱਧ ਨੇ, ਉਹ ਪਿੱਛੇ ਵਾਲੇ ਸੁਣਦਾ ਹੀ ਨਹੀਂ ਲੱਗਦੇ ਨਾ, ਉਹ ਪਹਿਲੀਆਂ ਚ ਆਏ ਨੇ ਨਾ ਦੂਜੀਆਂ ਚ ਆਏ ਨੇ।
ਆ ਪੰਜਵੀਂ ਵਾਰ ਹੋਰ।
ਆਹ ਬਾਈ ਦੇ ਇੱਕ ਵੀ ਵਾਲ ਨਹੀਂ ਸੀਗਾ, ਸਾਰੇ ਆ ਗਏ।
ਹਾਂ, ਇਦਾਂ ਹੀ ਮੇਰਾ ਇੱਧਰ ਸੀਗਾ, ਹਾਂ।
ਆਹ ਤਾਂ ਸੋਹਣਾ ਚੱਲ ਪਿਆ ਪਾਰਟ।
ਬਹੁਤ ਹੁਣ ਚੱਲ ਪਿਆ।
ਆ ਵੀ ਚੱਲ ਪਿਆ।
ਫਰੰਟ ਤੇ ਬਾਈ ਕਿ ਫਿਰ?
ਹਾਂਜੀ ਬਾਈ, ਦਸ ਮਿੰਟ ਰੱਖ ਲਿਆ ਕਰੋ ਬਾਈ। ਜਿਹੜੇ ਦੂਜੀ ਤੀਜੀ ਵਾਰ ਨੇ ਦਸ ਮਿੰਟ ਰੱਖ ਲਿਓ, ਜਿਹੜੇ ਦੂਜੀ ਤੀਜੀ ਵਾਰ ਨੇ ਦਸ ਦਸ ਮਿੰਟ ਰੱਖ ਲਿਓ, ਜਿਹੜੇ ਪਹਿਲੀ ਵਾਰ ਨੇ ਪੰਜ ਮਿੰਟ ਰੱਖਿਓ। ਚਾਰ ਦਿਨ ਸਾਬਣ ਨਹੀਂ ਲਾਉਣਾ, ਤੇਲ ਹੀ ਲਾਉਣਾ ਚਾਰ ਦਿਨ ਬਾਈ।
ਅੱਛਾ, ਕੋਈ ਤੇਲ ਵਗੈਰਾ? ਅੱਛਾ ਅੱਛਾ।
ਚਾਰ ਦਿਨ ਸਾਬਣ ਨਹੀਂ ਲਾਉਣਾ। ਜਿਹੜੇ ਪਹਿਲੀ ਵਾਰ ਆਏ ਨੇ ਨਾ, ਚਾਰ ਦਿਨ ਸਾਬਣ ਸ਼ੈਂਪੂ ਕੁਛ ਨਾ, ਫੋਕੇ ਪਾਣੀ ਨਾਲ ਧੋ ਲਿਓ ਚਾਰ ਦਿਨ। ਚਾਰ ਦਿਨਾਂ ਬਾਅਦ ਧੋ ਕੇ ਸ਼ੈਂਪੂ ਕਰਕੇ ਰਾਤ ਨੂੰ ਪੈਣ ਲੱਗੇ ਤੇਲ ਲਾਇਆ ਕਰਨਾ। ਉਹ ਤੋਂ ਪਹਿਲਾਂ ਤਿੰਨ ਟਾਈਮ ਤੇਲ ਲਾਉਣਾ, ਸਵੇਰੇ, ਦੁਪਹਿਰੇ, ਸ਼ਾਮ ਨੂੰ। ਚਾਰ ਦਿਨ ਤੁਸੀਂ ਰੈਗੂਲਰ ਤੇਲ ਹੀ ਲਾਉਣਾ ਤੇ ਫੋਕੇ ਪਾਣੀ ਨਾਲ ਧੋਈ ਚੱਲਿਓ।
ਹੁਣ ਕਦ ਨੂੰ
ਰੋਮ ਖੁੱਲੇ ਹੁੰਦੇ ਨੇ, ਵਿੱਚ ਜੋ ਸਲਫਰ ਸੁਲਫਰ ਹੁੰਦਾ ਸ਼ੈਂਪੂ ਦੇ ਵਿੱਚ, ਜੋ ਝੱਗ ਕਰਨ ਨੂੰ ਪਾਇਆ ਹੁੰਦਾ ਮਟੀਰੀਅਲ ਨਾ, ਉਹ ਰੋਮਾਂ ਚਲੇ ਜਾਂਦਾ, ਪ੍ਰੋਸੈਸ ਉੱਥੇ ਹੀ ਬੰਦ ਹੋ ਜਾਂਦਾ ਦਵਾਈ ਦਾ। ਜਿਹੜੇ ਪਹਿਲੀ ਵਾਰ ਨੇ, ਇਨਫੈਕਸ਼ਨ ਨਿਕਲੂਗੀ, ਸੋਜਾ ਵੀ ਆ ਸਕਦਾ, ਡਰਨ ਵਾਲਾ ਕੁਝ ਨਹੀਂ ਬਾਈ ਉਹਦੇ ਵਿੱਚ। ਆਪਣੀ ਅੱਖਾਂ ਤੋਂ ਬਚਾ ਲਿਓ ਬਸ। ਦਵਾਈ ਲੱਗਦੀ ਆ, ਵਾਸ਼ ਹੁੰਦਾ ਤਾਂ ਹੀ ਪਿੱਛੇ ਨੂੰ ਹੁੰਦਾ ਕਿ ਅੱਖਾਂ 'ਚ ਨਾ ਪਵੇ। ਕਈ ਬੰਦੇ ਇੱਥੇ ਲਵਾ ਕੇ ਚਲੇ ਜਾਂਦੇ, ਥੱਲੇ ਆਪੇ ਧੋਈ ਜਾਂਦੇ ਨੇ, ਉਹ ਅੱਖਾਂ 'ਚ ਪੈ ਜਾਂਦੀ ਹੈ, ਮੂਹਰੇ ਧੋਣੇ ਜ਼ਿਆਦਾ। ਸ਼ੈਂਪੂ ਸਟੇਸ਼ਨ ਦੀ ਵਾਸ਼ ਕਰਾ ਲਿਓ ਵੀਰ ਬਣ ਕੇ।
ਹੁਣ ਕਦ ਨੂੰ ਆਉਣਾ ਜੀ? ਪਹਿਲੀ ਵਾਰ ਆਇਆ ਜਿਵੇਂ ਮੈਂ।
ਪੰਦਰਾਂ ਦਿਨ ਬਾਅਦ ਆ ਜਾਓ ਬਾਈ।
ਫਿਰ ਪੰਦਰਾਂ ਦਿਨਾਂ ਬਾਅਦ ਇਨਫੈਕਸ਼ਨ ਨਿਕਲਦੀ ਹੁੰਦੀ ਅੰਦਰੋਂ, ਉਹ ਰੋਮ ਖੁੱਲਦੇ ਹੁੰਦੇ ਨੇ। ਜੇ ਨਹੀਂ ਕੁਝ ਹੁੰਦਾ ਹਫ਼ਤੇ ਬਾਅਦ ਲਵਾ ਲਿਆ ਕਰੋ, ਠੀਕ ਹੈ ਜੀ। ਜਿਹਨੇ ਨੇ ਪੁੱਛਣਾ ਮੈਂ ਉੱਚੀ ਦੱਸ ਦੇਣਾ ਸਾਰਿਆਂ ਨੂੰ ਵਾਰ-ਵਾਰ ਨਾਲ, ਹਨਾ। ਸਾਰੀ ਉਹ ਅੰਦਰ ਇਨਫੈਕਸ਼ਨ ਹੀ ਬਣਦੀ ਹੈ ਬਾਅਦ ਚੋਂ ਦੀ।
ਦਵਾਈ ਤੋਂ ਬਾਅਦ ਨਾ ਪਾਪੜ ਜਿਹੇ ਬਣ ਗਏ ਸੀਗੇ ਸਿਰ ਤੇ।
ਆਹ ਦੇਖੋ ਕਿੰਨੀ ਬਣੀ ਵੀ ਆ। ਆਹ ਦੇ ਇਹਨੂੰ ਖੁਰਚ ਕੇ ਲਾਉਣਾ ਸੀ ਵੀਰੇ, ਫੇਰ ਦਵਾਈ ਲਵਾਉਣੀ ਸੀ। ਆਹ ਸਾਰੀ ਇਹਨਾਂ ਦੀ ਇਨਫੈਕਸ਼ਨ ਨਿਕਲੀ ਆ। ਇਹਦੇ ਥੱਲੋਂ ਵਾਲ ਨਿਕਲਣੇ ਆ ਬਈ, ਬਹੁਤ ਸੀਗੀ ਗੰਦਗੀ, ਇਹਦੇ ਕਰਕੇ ਵਾਲ ਇਹ ਬਲੌਕੇਜ ਆ।
ਇੱਕ ਖਾਜ ਜੀ ਬਹੁਤ।
ਉਹ ਰੋਮ ਖੋਲਦੇ ਆ ਨਾ, ਫਿਰ ਖਾਜ ਹੁੰਦੀ ਆ। ਜਾਂ ਰੋਮ ਐ ਹਿਲਦਾ ਨਾ, ਉਹ ਖਾਜ ਹੋਣ ਲੱਗ ਜਾਂਦੀ ਆ। ਜਿਹੜੀ ਇਹ ਖੁੱਲੀ ਆ ਨਾ, ਨਿਕਲੀ ਆ, ਇਹ ਅੰਦਰ ਬਲੌਕੇਜ ਸੀ, ਉਹ ਖੁੱਲ ਕੇ ਫੇਰ ਬਾਹਰ ਆਈ ਆ।
ਨਾਲ ਉਤਾਰ ਸਕਦਾ।
ਲਾ ਦੋ ਲਾ ਦੋ ਇਹਨੂੰ ਤਾਂ। ਆਹ ਆਹ ਜਿਹਦੇ ਨਿਕਲੂ ਨਾ ਬਾਈ, ਆਹ ਸੁਣ ਲਿਓ ਬਾਈ, ਆਹ ਬਾਈ ਦੇ ਇਨਫੈਕਸ਼ਨ ਨਿਕਲੀ ਆ ਹਨਾ, ਅੰਦਰ ਸੁੱਕ ਗਈ ਇਹ, ਡੈਂਡਰਫ ਜੀ ਬਣੀ ਪਈ ਆ। ਜਿਹਦੇ ਨਿਕਲਦੀ ਹੁੰਦੀ ਆ ਪੰਦਰਾਂ ਦਿਨਾਂ ਬਾਅਦ ਲਵਾਇਆ ਕਰੋ ਤੇ ਉਹਨੂੰ ਖੁਰਚ ਕੇ ਫੇਰ ਲਵਾ ਲਿਆ ਕਰੋ ਦਵਾਈ। ਬਾਈ ਨੇ ਫੇਰ ਰੁਕਣੀ ਲਵਾ ਲਈ ਉਹਦੇ ਉੱਤੇ, ਹੁਣ ਦਵਾਈ ਉਹਦੇ ਉੱਤੇ ਲੱਗ ਗਈ, ਥੱਲੇ ਨਹੀਂ ਜਾਣੀ, ਅਸਰ ਘੱਟ ਕਰਦੀ ਆ ਫਿਰ। ਇਸੇ ਕਰਕੇ ਕਹਿਣਾ ਹੁੰਦਾ ਜਿਹਦੇ ਨਿਕਲਦਾ ਹੈ ਕੁਛ ਉਸ ਤਰ੍ਹਾਂ ਹੀ ਲਵਾ ਲਓ, ਉਹ ਛਿੱਲੀ ਜਾਂਦੀ ਸਾਰੀ ਉਹ। ਜੇ ਉਸ ਤਰ੍ਹਾਂ ਲਵਾ ਕੇ ਲਵਾ ਲਓਗੇ ਨਾ, ਛੇਤੀ ਰਿਜ਼ਲਟ ਮਿਲੂਗਾ ਤੇ ਨਿਕਲਦਾ ਐਨ ਪਤਾ ਲੱਗ ਜੂ।
ਇਹ ਲਵਾਉਣੀ ਕਿੰਨੀ ਵਾਰ? ਤਿੰਨ ਵਾਰ, ਚਾਰ ਵਾਰ, ਪੰਜ ਵਾਰ।
ਦੇਖਦੇ ਆਂ ਵੀਰੇ ਰਿਜ਼ਲਟ ਦੇਖਦੇ ਆਂ ਕਿੰਨੀ ਕੁ ਵਾਰ ਚ ਆਉਂਦਾ।
ਦੂਜੀ ਵਾਰ ਆਏ ਸੀਗੇ ਵੀਰੇ। ਬਾਹਰੋਂ ਆਸਟ੍ਰੇਲੀਆ ਤੋਂ ਹੀ ਆਇਆ ਬਾਹਰੋਂ, ਉੱਥੇ ਪਾਣੀ ਤੁਹਾਨੂੰ ਪਤਾ ਜਿੱਦਾਂ ਦਾ ਹੈਗਾ।
ਕਲੋਲਿਨ ਪਾਉਂਦੇ ਨੇ ਬਾਈ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਅਦ ਹੋਰ ਭਾਈ? ਆ ਪਹਿਲੀ ਵਾਰੀ ਪਾਈ ਆ।
ਤੇ
ਪਹਿਲੀ ਵਾਰ ਆ ਬਾਈ, ਹਫਤੇ ਹਫਤੇ ਬਾਅਦ ਲਵਾ ਲਓ ਤੁਸੀਂ ਥੋੜਾ ਟਾਈਮ। ਬਾਈ ਐ ਨਾ ਕਰੋ ਯਾਰ, ਗਿਰ ਜੂ ਕੋਈ।
ਹੈ ਵੀਰੇ,
ਉਹ ਆਰਾਮ ਨਾਲ ਲਵਾ ਲਓ ਯਾਰ, ਕੀ ਆ।
ਦੂਜੀ ਵਾਰ ਆਏ ਸੀਗੇ ਜੀ ਮੈਂ। ਹੁਣ ਪੰਦਰਾਂ ਦਿਨਾਂ ਬਾਅਦ ਮੈਂ ਦੂਜੀ ਵਾਰ ਆਇਆ ਜੀ, ਹਫ਼ਤੇ ਬਾਅਦ।
ਹਫਤੇ ਬਾਅਦ ਆਇਓ ਨਾ, ਕੋਈ ਨੂੰ ਹਫਤੇ ਬਾਅਦ ਹੀ ਲਵਾ ਲਓ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹਨੂੰ ਹੁਣ ਸਾਫ਼ ਕਰ ਲਿਆ ਕਰੋ, ਫੇਰ ਲਵਾ ਲਿਆ ਕਰੋ।
ਠੀਕ ਹੈ ਜੀ।
ਹਾਂਜੀ, ਇੱਥੇ ਇੱਕ ਵਾਰ ਸਿਰ ਤੇ ਕਰਿਓ।
ਉਸ ਤਰ੍ਹਾਂ ਉਸ ਤਰ੍ਹਾਂ ਲਵਾ ਕੇ ਆਈਏ ਬਾਅਦ ਚ ਦੂਜੀ ਵਾਰੀ ਉਸ ਤਰ੍ਹਾਂ ਲਵਾ ਕੇ।
ਹਾਂਜੀ ਬਾਈ, ਉਸ ਤਰ੍ਹਾਂ ਲਵਾ ਕੇ ਲਵਾਈ। ਚਲੋ ਇਹਦੇ ਨਾਲ ਡੈਡ ਸਕਿਨ ਬਹੁਤ ਚੜੀ ਵੀ, ਟਾਈਮ ਹੋ ਗਿਆ ਹੋਣਾ ਝੜਿਆ ਨੂੰ।
ਇਹਦੇ ਕਿਵੇਂ ਆ ਜੀ?
ਹੂੰ, ਪਿੱਤ ਜੀ ਹੋਈ ਆ ਹਲੇ ਬਾਈ, ਰੋਮ ਬਣੇ ਨੇ ਹਲੇ ਤਾਂ, ਰੋਮ ਬਣ ਰਹੇ ਨੇ, ਬਣੇ ਵੀ ਨਹੀਂ ਕਹਿ ਸਕਦੇ।
ਅੱਛਾ ਜੀ।
ਇਹ ਦਸ ਮਿੰਟ ਰੱਖ ਲਿਆ ਕਰੋ। ਤੇਲ ਲਾਇਆ ਹੋਇਆ
ਨਹੀਂ, ਅੱਜ ਤਾਂ ਜਮਾਂ ਮੈਂ ਪੂਰਾ ਵਾਸ਼ ਕਰਕੇ ਲਿਆ ਵਧੀਆ, ਵੈਸੇ ਮੁੜਕ ਮੁੜਕ ਆ ਗਿਆ ਗੱਡੀ ਜੀ।
ਆ ਦੇ, ਨਹੀਂ ਆ ਦੇ ਤੇਲ ਆ ਗਿਆ।
ਤੇਲ ਤੂਲ ਨਿਕਲਦਾ।
ਇਹ ਥੋੜੀ ਸਕਿਨ ਚੋਂ ਤੇਲ ਨਿਕਲਦਾ, ਇਹਨੂੰ ਧਵਾ ਲਿਓ, ਇਹਦੇ ਉੱਪਰ ਹੀ ਲੱਗੀ ਜਾਂਦੀ ਆ।
ਅੱਛਾ। ਨਹੀਂ, ਵੈਸੇ ਲੱਗਦਾ ਫਰਕ ਹੈ ਜੀ, ਬਣੂਗਾ ਨਹੀਂ ਹੋਰ ਲੱਗ ਗਈ ਤਿੰਨ ਚਾਰ ਵੇਲੇ।
ਉਸ ਤਰ੍ਹਾਂ ਲਵਾ ਲਓ ਵੀਰੇ, ਤੇ ਉਸ ਤਰ੍ਹਾਂ ਲਵਾ ਕੇ ਹੈ ਤਾਂ ਹੈ ਨਹੀਂ ਇਹਨੇ, ਉਸ ਤਰ੍ਹਾਂ ਲਵਾ ਕੇ ਆਪਣਾ ਖੁਰਚੇ ਜਾਣਗੇ ਰੋਮ ਜੇ, ਤੇਲ ਤੂਲ ਜਿਹਾ ਸਾਰਾ ਨਿਕਲ ਜੂਗਾ। ਉਸ ਤਰ੍ਹਾਂ ਲਵਾ ਕੇ ਤਸੱਲੀ ਨਾਲ ਲੱਗ ਜਾਂਦੀ ਆ, ਬਸ ਸੁੱਕ ਜਾਂਦੇ ਨੇ ਸਾਰੇ, ਫਿਰ ਸੈੱਟ ਹੋਣ ਲੱਗ ਜਾਂਦਾ। ਬਲੌਕ ਜੇ ਹੁੰਦੀ ਆ, ਹੋਰ ਕੁਛ ਨਹੀਂ। ਇੱਕ ਚੀਜ਼ ਦੇਖੋ ਨਾ, ਮੈਂ ਤੁਹਾਨੂੰ ਇੱਕ ਚੀਜ਼ ਸਮਝਾਉਣਾ। ਆ ਬਾਈ ਆ ਮੇਰੇ ਮੂਹਰੇ ਖੜਾ ਹੁਣ, ਓਰੇ ਓਰੇ ਦੇ ਵਾਲ ਝੜੇ ਹੋਏ ਨੇ, ਓਰੇ ਦੇ ਕੱਦ ਨਹੀਂ ਝੜੇ। ਇਹਦਾ ਰੋਮ ਨਾ ਸਿੱਧਾ ਤਾਂਹ ਨੂੰ ਆ ਹਨਾ, ਉਹਦੇ ਕਰਕੇ ਬਲੌਕੇਜ ਆ ਜਾਂਦੀ ਹੈ ਬਾਈ। ਜਦ ਰੋਮ ਅੱਜ ਵਾਲ ਨਿਕਲ ਗਿਆ ਕੋਈ, ਉਹਦੇ ਵਿੱਚ ਕੁਛ ਨਾ ਕੁਛ ਸਭ ਸਾਬਣ ਝੱਗ ਝੁੱਗ ਆਪਾਂ ਪਾ ਦਿੰਦੇ ਆ, ਉਹ ਉੱਪਰ ਉਹ ਤੋਂ ਬਾਅਦ ਹੌਲੀ ਹੌਲੀ ਸਕਿਨ ਚੜ੍ਹਨ ਲੱਗ ਜਾਂਦੀ ਆ। ਇੱਥੇ ਕੋਈ ਖੜਦਾ ਨਹੀਂ, ਇਹ ਰੋਮ ਥੱਲੇ ਨੂੰ ਨੇ। ਜੇ ਪਊ ਵੀ ਝੜੇ ਹੋਏ ਦੇ ਵਿੱਚ ਨੂੰ ਨਿਕਲ ਜਾਂਦਾ ਥੱਲੇ ਨੂੰ। ਇਹ ਲਿਕੁਇਡ ਹੁੰਦੇ ਨੇ, ਉਹ ਇਨਫੈਕਸ਼ਨ ਨਿਕਲਦੀ ਆ ਤੁਹਾਡੇ ਰੋਮਾਂ ਦੇ ਵਿੱਚੋਂ।
ਤੇ ਹੁਣ ਪਹਿਲੀ ਵਾਰ ਤਾਂ ਦੂਜੀ ਵਾਰ, ਮਤਲਬ ਕਿ ਅਹ, ਦੂਜੀ ਵਾਰ ਜਦੋਂ ਲਾਣਾ ਮੈਂ ਬਲੇਡ ਮਾਰ ਕੇ ਆਵਾਂ।
ਬਲੇਡ ਮਾਰ ਲਿਆ ਕਰੋ, ਉਹੀ ਕਹਿਣਾ ਬਈ। ਉਹ ਨਾ ਜਿਹੜੀ ਉੱਪਰ ਸਕਿਨ ਚੜੀ ਹੁੰਦੀ ਆ, ਉਹ ਖੁਰਚੀ ਜਾਂਦੀ ਆ, ਰੋਮ ਜਿਹੜੀ ਇਨਫੈਕਸ਼ਨ ਆ ਛੇਤੀ ਨਿਕਲ ਆਉਂਦੀ ਆ।
ਹਲੇ ਤਾਂ ਰੂਮ ਬਣਨਗੇ ਬਾਈ, ਤੈਂ ਰੱਖ ਲਓ ਇਹਨੂੰ, ਉਸ ਤਰ੍ਹਾਂ ਲਵਾ ਲਿਆ ਕਰੋ। ਠੀਕ।
ਹੈ ਵੀਰੇ, ਸ਼ੈਂਪੂ ਕਰਨਾ ਜ਼ਰੂਰੀ ਹੈ ਵੀਰੇ?
ਤੁਸੀਂ ਕਈ ਵਾਰ ਆ ਸਾਰੇ ਚੱਲ ਪਹਿਲਾਂ ਸੀਗੇ ਇਹ?
ਪੰਜ ਪੰਜਵੀਂ ਵਾਰ ਆ। ਹਾਂ, ਨਹੀਂ, ਹਲਕੇ ਸੀਗੇ, ਐਨੇ ਨਹੀਂ ਸੀਗੇ।
ਠੀਕ ਹੈ, ਚੱਲ ਪਏ ਹੁਣ ਤਾਂ ਨਾ।
ਹਾਂਜੀ।
ਬਹੁਤ ਨੇ ਵਾਲ ਤਾਂ ਚੱਲ ਪਏ ਬਾਈ, ਹੁਣ ਉਸ ਤਰ੍ਹਾਂ ਲਵਾ ਲਿਆ ਕਰੇ। ਤੇ ਆਹ ਚੀਜ਼ ਬਣਨ ਨੂੰ ਟਾਈਮ ਲੱਗੂਗਾ।
ਆਹ ਚੀਜ਼ ਤੇ ਤਾਂ ਹੈਗੇ ਸੀਗੇ, ਆਹ ਜਿਹੜੇ ਹੈਗੇ ਨਾ।
ਇਹ ਚੀਜ਼ ਇਹੀ ਚੀਜ਼ ਬਣਾਉਣੀ ਹੈ ਇਹਨਾਂ ਦੀ ਆਪਾਂ, ਮੋਟੇ ਹੋਣ ਨੂੰ ਟਾਈਮ ਲੱਗੂਗਾ।
ਠੀਕ ਹੈ।
ਹੋ ਜਾਂਦੇ ਆ, ਗਰੋਥ ਵੀ ਚੱਲੂ ਸਾਰਾ ਕੁਝ, ਤੇਲ ਲਾਉਣਾ ਨਾ ਬੰਦ ਕਰਿਓ।
ਹੈ ਵੀਰੇ, ਸ਼ੈਂਪੂ।
ਥੋੜ੍ਹੇ ਥੋੜ੍ਹੇ ਨਾ ਵਾਲ ਆਉਣ ਤੋਂ ਬਾਅਦ ਵੀ ਜਦੋਂ ਮੈਂ ਸ਼ੈਂਪੂ ਨਾਲ ਵਾਸ਼ ਕਰਦਾ ਹਾਲੇ ਝੜਦੇ ਜਾਂ ਝੜਦੇ ਪਏ।
ਹਾਂਜੀ, ਨਿਕਲਦੇ ਆ, ਮਲਣਾ ਨੀਗਾ।
ਹਾਂਜੀ।
ਸ਼ੈਂਪੂ ਕਿਹੜਾ ਲਾਉਂਦੇ ਆ?
ਮੈਂ ਬਿਨਾਂ ਕੈਮੀਕਲ ਤੋਂ ਹੀ ਲਾਉਂਦਾ, ਜੌਨਸਨ ਬੇਬੀ ਵਗੈਰਾ ਲਾ ਦਿੰਦਾ ਬੱਚਿਆਂ ਵਾਲਾ।
ਕੋਈ ਨਹੀਂ, ਮਲਣੇ ਨੀ ਗੇ ਇਹ, ਠੀਕ ਆ।
ਹਾਂਜੀ।
ਆਹ ਚੱਲ ਪਈ ਬਰੀਕ ਵਾਲੇ ਲੂਈਓ ਭੁਰ ਜਾਂਦੀ ਹੋਊਗੀ।
ਨਹੀਂ ਨਹੀਂ, ਆਪਣੇ ਤਾਂ ਬਹੁਤ ਫਰਕ, ਮੈਂ ਤਾਂ ਤੁਹਾਡੇ ਕੋਲ ਮੇਰੀ ਤਾਂ ਵੀਡੀਓ ਵੀ ਪਾਈ ਸੀਗੀ।
ਨਹੀਂ ਨਹੀਂ, ਆਹ ਵਾਲੀ ਆਹ ਵਾਲੀ ਆਹ ਵਾਲੀ ਆਹ ਵਾਲੀ ਕਹਿਣਾ ਵੀਰੇ, ਇਹ ਭੁਰਦੀ ਹੋਣੀ ਆ।
ਹਾਂਜੀ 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 ਹਾਂਜੀ। ਮੇਰੀ ਤਾਂ ਤੁਸੀਂ ਵੀਡੀਓ ਵੀ ਪਾਈ ਸੀਗੀ।
ਠੀਕ ਹੈ ਜੀ।
ਹੂੰ। ਆਹ ਦੇਖੋ, ਮੇਰੇ ਤਾਂ ਕਾਫੀ ਫਰਕ।
ਉਹ ਭਰ ਗਿਆ ਬਾਈ ਦਾ ਸਰ। ਕਈ ਵਾਰ ਆ?
ਪੰਜਵੀਂ ਵਾਰ ਆਇਆ।
ਪੰਜਵੀਂ ਵਾਰ ਆ। ਬਹੁਤ ਫਰਕ ਆ। ਆਹ ਸਾਰੇ ਚੱਲ ਪਏ ਤਾਲੂ ਇਹਨੂੰ।
ਹਾਂਜੀ ਹਾਂਜੀ, ਆਹ ਤਾਂ ਮੇਰੇ ਪੂਰਾ ਪਲੇਨ ਸੀਗਾ।
ਹੂੰ, ਇੱਥੇ ਨਾ ਉਸ ਤਰ੍ਹਾਂ ਲਵਾ ਲਿਆ ਕਰ ਵੀਰੇ, ਲੂਈ ਆ ਗਈ ਮੂਰੇ ਵੀ, ਉਸ ਤਰ੍ਹਾਂ ਲਵਾ ਕੇ ਫੇਰ ਲਵਾ ਲਿਆ ਕਰ।
ਹਾਂਜੀ। ਅੱਛਾ, ਫਿਰ ਹੁਣ ਉਹ ਮਤਲਬ ਵਾਸ਼ ਨਹੀਂ ਆ।
ਰਿਜ਼ਲਟ ਮਿਲ ਗਿਆ, ਮੇਨ ਗੱਲ।
ਹਾਂਜੀ।
ਹੁਣ ਇਹਨੂੰ ਉਸ ਤਰ੍ਹਾਂ ਲਵਾ ਦੇ, ਆਪਾਂ ਨੂੰ ਦੇਖ ਕੇ ਕਿੰਨੇ ਕੁ ਆ ਗਏ, ਕਿਤੇ ਨਹੀਂ ਚੱਲੇ।
ਹਾਂਜੀ, ਠੀਕ ਆ।
ਛੇਤੀ ਰੂਮ ਖੋਲੇ ਜਾਣਗੇ ਉਸ ਤਰ੍ਹਾਂ ਨਾਲ। ਹਾਂਜੀ ਬਾਈ, ਆ ਬਾਈ ਪੰਜਵੀਂ ਵਾਰ ਆਇਆ ਜੀ, ਸਾਰੇ ਭਰ ਗਏ।
ਕਿੰਨੀ ਵਾਰੀ ਆਉਣਾ ਪੈਂਦਾ? ਮੈਂ ਚੌਥੀ ਵਾਰੀ ਆਇਆ ਵੈਸੇ, ਬਹੁਤ ਆ ਗਏ ਨੇ।
ਆ ਗਏ, ਕੋਈ ਨਹੀਂ ਫਿਰ ਲਵਾਈ ਚਲੋ। ਇਹਨੂੰ ਉਸ ਤਰ੍ਹਾਂ ਜਿੰਨਾ ਲਵਾਉਂਗੇ ਛੇਤੀ ਰੂਮ ਖੁੱਲੀ ਜਾਂਦੇ ਨੇ ਉਸ।
ਆ ਗਿਆ, ਆ ਗਿਆ, ਮੈਂ ਵੀਰੇ ਕੋਲੇ ਗੱਲਾਂ ਕਰਦਾ, ਇੱਕ ਮਿੰਟ, ਆ ਗਿਆ।
ਆਹ ਦੇਖੋ। ਹਾਂਜੀ ਬਾਈ, ਮੈਂ ਬਾਈ ਉਹ ਧਵਾ ਲਓ ਮਾੜਾ ਜਿਹਾ,
ਉੱਥੇ ਉੱਥੇ ਹੀ ਆ ਸਾਰੇ ਲਾ
ਠੀਕ ਆ।
ਫਿਰ ਪਤਾ ਲੱਗ ਜੂਗਾ ਧੋਤੇ ਦੇ ਵਿੱਚ ਥੱਲੇ। ਇੱਥੇ ਏਰੀਏ 'ਚ ਲਵਾ ਲਓ।
ਅਮਨ ਵੀਰ ਜੀ, ਅੰਮ੍ਰਿਤਸਰ ਤੋਂ ਆਇਆ ਮੈਂ। ਅੱਖ ਏਦਾਂ ਹੈਗੀ ਮੇਰੀ।
ਕੋਈ ਨਹੀਂ ਬਾਈ, ਚੱਲ ਪਣੀ ਆ, ਚੱਲ ਪਣੀ, ਚੱਲ ਪਣੀ।
ਚੱਲ ਪੂਗੀ ਤੇ ਆਪਣਾ ਕੋਈ
ਦਵਾਈ ਕਿੰਨੀ ਵਾਰ ਲਵਾਉਣੀ ਪੈਂਦੀ ਲਾਸਟ?
ਹਾਂਜੀ ਬਾਈ,
ਕਿੰਨੀ ਵਾਰ ਲਵਾਉਣੀ ਹੈ?
ਇਹ ਤਾਂ ਨੁਕਸਾਨ ਕੋਈ ਨਹੀਂ।
ਨਹੀਂ, ਚਾਰ ਵਜੇ ਤਾਂ ਹੋ ਗਏ ਮੇਰੇ ਲੁਧਿਆਣੇ ਤੋਂ।
ਚਾਰ ਵਾਰ ਹੋ, ਮੈਂ ਤੁਹਾਨੂੰ ਉਹੀ ਕਹਿਣਾ ਵੀ ਉਸ ਤਰ੍ਹਾਂ ਲਵਾ ਕੇ ਲਵਾਓ ਜਦ ਤੱਕ ਵਾਲ ਮੋਟੇ ਨਹੀਂ ਹੁੰਦੇ, ਲਵਾਈ ਚਲੋ।
ਨਹੀਂ ਨਹੀਂ, ਜਦ ਤੱਕ ਤੁਹਾਡੇ ਜ਼ਰੂਰਤ ਨਹੀਂ।
ਆਹ ਸਾਰੇ ਵਾਲ ਬਾਈ ਦੇ ਪਹਿਲਾਂ ਬਰੀਕ ਸੀਗੇ, ਹੁਣ ਮੋਟੇ ਹੋ ਗਏ, ਹੁਣ ਆਹ ਚੱਲਣ ਲੱਗ ਗਏ।
ਹਾਂਜੀ।
ਇਹ ਪੁਰਾਣੇ ਝੜੇ ਹੋਏ ਨੇ ਨਾ, ਆਹ ਪਹਿਲੇ ਝੜੇ ਹੋਏ ਨੇ, ਜਿਹੜੇ ਲਾਸਟ ਤੇ ਝੜੇ ਨੇ ਨਿਕਲ ਆਏ। ਜਿਹੜੇ ਆਹ ਹੁਣ ਨਿਕ ਪਹਿਲਾਂ ਝੜ ਗਏ ਸੀ ਉਹ ਲੇਟ ਆਉਣਗੇ ਨਾ, ਸਕਿਨ ਥੱਲੇ ਬਹੁਤ ਹੁੰਦੀ ਆ, ਉੱਪਰ ਚੜੀ ਜਾਂਦੀ ਆ।
ਭਾਈ ਦੇਖਿਓ।
ਸਿਰ ਢੱਕ ਲਿਓ ਬਾਈ, ਗਰਮ ਟੋਪੀ ਨਾ ਲਿਓ ਕੋਈ, ਤੇਲ ਲੱਗਿਆ ਹੁੰਦਾ, ਚਾਰ ਦਿਨ ਰੈਗੂਲਰਲੀ ਤੇਲ ਲਾਉਣਾ ਹੁੰਦਾ ਆਪਾਂ ਨੇ, ਉਹ ਤੇਲ ਟੋਪੀਆਂ ਹੀ ਪੀ ਜਾਂਦੀਆਂ ਨੇ ਯਾਰ।
ਨਹੀਂ, ਤੁਸੀਂ ਤੇਲ ਦੋਗੇ?
ਕੱਪੜਾ ਲੈ ਲਓ ਹਲਕਾ ਜਿਹਾ ਕਾਟਨ ਦਾ ਕੋਈ।
ਮੈਂ ਕਿਹਾ ਤੇਲ ਦੋਗੇ ਤੁਸੀਂ?
ਹਾਂਜੀ, ਥੱਲੇ ਲੈ ਲਿਓ ਬਾਈ ਜਿਹਨੇ ਲੈਣਾ ਤੇਲ ਥੱਲੇ।
ਤੇਲ ਦਿੰਦੇ ਹੋ? ਅੱਛਾ ਜੀ, ਤੇ ਉਹ ਲਾਉਣਾ ਕਿੱਦਾਂ?
ਹਾਂਜੀ ਬਾਈ,
ਪਹਿਲੀ ਵਾਰੀ ਆਇਆ, ਕਿੱਦਾਂ ਲਾਉਣਾ?
ਉਹ ਬਸ ਚਾਰ ਦਿਨ ਲਾਉਣਾ, ਕਾਟਨ ਦੇ ਨਾਲ ਲਾਉਣਾ ਆ, ਮਾਲਿਸ਼ ਨਾ ਕਰਿਓ ਉਹਦੀ।
ਅੱਛਾ।
ਚੱਲ ਪਏ ਬਾਈ, ਸਾਰੀ ਫਰਕ ਪੈ ਗਿਆ ਨਾ, ਆ ਗਈ ਲੂਈ। ਆਹ ਦੇਖੋ ਬਾਈ, ਜਿਹੜੀ ਬਰੀਕ ਲੂਈਆਂ ਆਡੇ ਦੀ ਜਾਂਦੀ ਆ, ਜਿਹੜਾ ਉਸ ਤਰ੍ਹਾਂ ਆਪਾਂ ਕਹਿੰਦੇ ਨਾ ਲਾਉਣਾ ਨਹੀਂ ਇਸੇ ਕਰਕੇ।
ਫਿਰ ਉਸ ਤਰ੍ਹਾਂ ਤੇ ਪਤਾ ਲੱਗ ਜਾਂਦਾ ਵੀ ਕਿੰਨੇ ਆਏ ਆ।
ਆਹ ਲਓ, ਆਹ ਬਾਈ ਦਾ ਫਰੰਟ ਸੀ, ਆਹ ਸਾਰੇ ਮੋਟੇ ਵੀ ਹੋ ਗਏ, ਆਹ ਵਾਲ ਮੋਟੇ ਵੀ ਹੋ ਗਏ ਬਾਈ ਦੇ ਸਾਰੇ। ਆਹ ਵੀ ਚੱਲ ਪਿਆ। ਆਹ ਬਾਈ ਦੇ ਬਾਅਦ ਦੇ ਵਿੱਚ ਆ, ਹੁਣ ਜੋ ਹੁਣ ਕੰਡੀਸ਼ਨ ਆ ਉਹਦੀ ਫੋਟੋ ਆ, ਆਹ ਪਹਿਲਾਂ ਵਾਲੀ ਆ। ਆਹ ਸਾਰੇ ਚੱਲ ਪਏ ਬਾਈ, ਲਵਾਈ ਚੱਲ, ਮੋਟੇ ਹੋ ਜਾਣਗੇ। ਇਹਨੂੰ ਐਂ ਕਰਨਾ, ਇੱਥੇ ਉਸ ਤਰ੍ਹਾਂ ਹੀ ਲਵਾ ਲਿਆ ਕਰ। ਹੁਣ ਆਹ ਚੀਜ਼ ਸਾਰੀ ਹਲੇ ਬਰੀਕ ਪਈ ਆ ਵਿੱਚ, ਛੇਤੀ ਰੋਮ ਖੁੱਲਣਗੇ।
ਮੈਂ ਭਾਈ ਦੇਖਿਓ।
ਰੱਖ ਲੈ ਵੀਰੇ, ਕੀ ਐਲੋਵੇਸ਼ੀਆ ਸੀਗਾ ਹਨਾ?
ਐਲੋਪੇਸ਼ੀਆ ਹੈ। ਆਈ ਨਹੀਂ ਇਹ। ਕਿੰਨੀ ਸਾਲ ਦੇ ਝੜ ਗਈ?
थोड़ा हल्का फुल्का रुआ जैसा था बस।
ਲਾ ਦੇਖੋ ਪਿੱਛੇ ਤੱਕ, ਪਿੱਛੇ ਦੇ ਬਾਲ ਆ ਦੇਖੋ।
ਇਹਦੀ ਫੋਟੋ ਖਿੱਚ ਲਈ, ਪੰਦਰਾਂ ਦਿਨ ਬਾਅਦ ਲਵਾ ਲਈ, ਦਸ ਮਿੰਟ ਰੱਖ ਲੈ, ਕੋਈ ਨਹੀਂ। ਕੰਨ ਕੁੰਨ ਸੁੱਜਣਗੇ, ਆਹ ਚੀਜ਼ਾਂ ਸੁੱਜਣਗੀਆਂ, ਡਰੀ ਨਾ, ਇਨਫੈਕਸ਼ਨ ਨਿਕਲੂਗੀ ਅੰਦਰੋਂ।
ਫੁੰਸੀਆਂ ਵੀ ਤਾਂ ਹੋਣਗੀਆਂ ਜੀ ਹਜੇ ਕੁਝ।
ਨਿਕਲਣ ਦੇ ਬਾਈ, ਚੰਗੀ ਆ ਉਹ ਜਿੰਨੀ ਨਿਕਲੂ।
ਉਹ ਪੰਦਰਾਂ ਦਿਨ ਪਹਿਲਾਂ ਦੀ ਆ ਫੋਟੋ। ਤੁਸੀਂ ਇਹ ਦੇਖੋ ਤਾਂ ਕੁਛ ਹੈਗਾ ਪ੍ਰੋਗਰੈਸ।
ਆ ਸਾਰੇ ਰੋਮ ਖੁੱਲ, ਕਾਲੀ ਕਾਲੀ ਕਾਲਸ ਬਹੁਤ ਆ ਗਈ।
ਹੂੰ।
ਉਸ ਤਰ੍ਹਾਂ ਲਵਾਉਣਾ ਸ਼ੁਰੂ ਕਰੋ ਤੁਸੀਂ ਵੀ ਹੁਣ।
ਠੀਕ ਹੈ, ਤੇ ਹੁਣ
ਆ ਆ ਇਹਨੂੰ ਚੱਲਣ ਨੂੰ ਟਾਈਮ ਲੱਗੂ, ਇਹ ਛੇਤੀ ਚੱਲ ਪੈਣਗੇ।
ਪੰਦਰਾਂ ਦਿਨਾਂ ਬਾਅਦ ਹੀ ਆਵਾਂ ਹੁਣ?
ਹਫ਼ਤੇ ਬਾਅਦ ਵੀ ਲਵਾ ਸਕਦੇ ਹੋ, ਕੋਈ ਨਹੀਂ।
ਠੀਕ ਹੈ ਜੀ।